ਧੰਨਵਾਦ ਭਿੰਦਰ ਜੀ, ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਸਭ ਤੋਂ ਪਹਿਲਾਂ ਗੁਆਂਢੀ ਮੁਲਕ ਦੀ ਗੱਲਬਾਤ ਕਰਦੇ ਹਾਂ, ਜਿੱਥੇ ਕੱਲ੍ਹ ਆਪਾਂ ਗੱਲਬਾਤ ਕੀਤੀ ਜੋ ਬਾਈਡਨ ਤੇ ਡੋਨਾਲਡ ਟਰੰਪ ਹੋਣੀ ਆਹਮਣੋ ਸਾਹਮਣੇ ਹੋਣਗੇ, ਤੇ ਕੀ ਗੱਲਬਾਤ ਹੋਈ ਹੈ ਤੇ ਕੌਣ ਕਿਹਦੇ ਤੇ ਭਾਰੀ ਰਿਹਾ ਹੈ, ਕੀ ਖਬਰ ਹੈ ਜੀ?
ਜੀ, ਕੱਲ੍ਹ ਅਟਲਾਂਟਾ ਜਾਰਜੀਆ ਵਿਖੇ ਪਹਿਲੀ ਡਿਬੇਟ ਜੋ ਦੋਵੇਂ ਪ੍ਰੈਜ਼ੀਡੈਂਟ ਵਾਸਤੇ ਜੋ ਉਮੀਦਵਾਰ ਨੇ, ਕੈਂਡੀਡੇਟ ਨੇ, ਸੋ ਉਹਨਾਂ ਵਿਚਕਾਰ ਹੋਈ ਹੈ। ਸੋ ਇਸ ਡਿਬੇਟ ਨੂੰ CNN ਵੱਲੋਂ ਜਿਹੜਾ ਆਯੋਜਿਤ ਕੀਤਾ ਗਿਆ ਸੀ ਤੇ ਇਸ ਡਿਬੇਟ ਦਾ ਪ੍ਰਬੰਧ CNN ਵੱਲੋਂ ਕੀਤਾ ਗਿਆ ਸੀਗਾ। ਸੋ ਇਸ ਡਿਬੇਟ ਦੇ ਵਿੱਚ ਜਿਸ ਢੰਗ ਦੇ ਨਾਲ ਉਮੀਦ ਸੀਗੀ ਕਿ ਦੋਵੇਂ ਲੀਡਰ ਜਿਹੜੇ ਨੇ ਇੱਕ ਦੂਜੇ ਦੇ ਉੱਪਰ ਜਿਹੜੇ ਨਿੱਜੀ ਹਮਲੇ ਨੇ, ਇੱਕ ਦੂਜੇ ਦੇ ਉੱਪਰ ਜਿਹੜੇ ਉਹਨਾਂ ਦੀਆਂ ਇਹ ਵੱਖ-ਵੱਖ ਕਾਰਗੁਜ਼ਾਰੀਆਂ ਦੇ ਲੈ ਕੇ ਹਮਲੇ ਕਰਨਗੇ, ਸੋ ਉਸੇ ਢੰਗ ਦੇ ਨਾਲ ਹੋਇਆ ਆ। ਪਰ ਇਹਦੇ ਵਿੱਚ ਜਿਸ ਢੰਗ ਦੇ ਨਾਲ ਜੋ ਬਾਈਡਨ ਸਾਹਿਬ ਕਾਫੀ ਢਿੱਲੇ ਨਜ਼ਰ ਆਏ, ਉਹਨਾਂ ਦੇ ਅੰਦਾਜ਼ ਜਿਹੜਾ ਸੀ ਗੱਲਬਾਤ ਕਰਨੇ ਦਾ ਉਹ ਕਾਫੀ ਸੁਸਤ ਨਜ਼ਰ ਆਇਆ ਤੇ ਕੁਝ ਸਮਾਂ ਜੋ ਡਿਬੇਟ ਦਾ ਸ਼ੁਰੂਆਤ ਦਾ ਸਮਾਂ ਸੀਗਾ ਉਹ ਖੁੱਲ੍ਹ ਕੇ ਗੱਲਬਾਤ ਨਹੀਂ ਕਰ ਰਹੇ ਸੀ, ਤਾਂ ਉਹਨਾਂ ਵੱਲੋਂ ਕੁਝ ਸ਼ਬਦਾਂ ਨੂੰ ਵੀ ਗਲਤ ਢੰਗ ਦੇ ਨਾਲ ਇਹ ਬੋਲਿਆ ਗਿਆ ਤੇ ਬਹੁਤ ਹੌਲੀ ਆਵਾਜ਼ ਦੇ ਵਿੱਚ ਆਪਣੀ ਗੱਲ ਕਰ ਰਹੇ ਸੀ। ਤੇ ਦੂਜੇ ਪਾਸੇ ਡੋਨਾਲਡ ਟਰੰਪ ਸਾਹਿਬ ਦੀ ਗੱਲਬਾਤ ਕਰੀਏ, ਸੋ ਲਗਾਤਾਰ ਉਹਨਾਂ ਦੇ ਉੱਪਰ ਜਿਹੜਾ ਭਾਰੂ ਨਜ਼ਰ ਆ ਰਹੇ ਸੀ। ਤੇ ਦੋਵਾਂ ਦੇ ਵਿੱਚ ਇਹ ਵੱਖ-ਵੱਖ ਜਿਹੜੇ ਮੁੱਦੇ ਨੇ, ਖਾਸ ਤੌਰ ਤੇ ਅਸੀਂ ਗੱਲ ਕਰੀਏ ਕਿ ਜੋ ਇਹ ਇਮੀਗ੍ਰੇਸ਼ਨ ਨੂੰ ਲੈ ਕੇ ਜੋ ਬਾਰਡਰਸ ਦੇ ਵਿੱਚ ਜਿਹੜੇ ਆ ਇਲੀਗਲ ਇਮੀਗ੍ਰੇਸ਼ਨ ਉੱਥੋਂ ਹੋ ਰਹੀ ਹੈ, ਸੋ ਉਹਨਾਂ ਦੀ ਗੱਲਬਾਤ ਕਰੀਏ, ਸੋ ਉਸ ਚੀਜ਼ ਨੂੰ ਲੈ ਕੇ ਵੀ ਜਿਹੜੇ ਆ ਇੱਕ ਦੂਜੇ ਦੇ ਉੱਪਰ ਜਿਹੜੇ ਆ ਸਵਾਲ ਜਵਾਬ ਹੋਏ ਨੇ। ਉਸ ਤੋਂ ਇਲਾਵਾ ਆਰਥਿਕਤਾ ਦੀ ਗੱਲ ਕਰੀਏ, ਦੁਨੀਆ ਭਰ 'ਚ ਜਿਸ ਢੰਗ ਦੇ ਹਾਲਾਤ ਬਣੇ ਹੋਏ ਆ ਉਹਦੀ ਗੱਲਬਾਤ ਕਰੀਏ, ਤੇ ਬਹੁਤ ਸਾਰੇ ਜੋ ਟਰੰਪ ਸਾਹਿਬ ਜੋ ਗਲਤ ਚੀਜ਼ਾਂ ਜਾਂ ਗਲਤ ਦਾਅਵੇ ਕਰਦੇ ਨੇ, ਸੋ ਉਸ ਬਾਬਤ ਵੀ ਗੱਲਾਂ ਬਾਤਾਂ ਹੋਈਆਂ ਨੇ। ਪਰ ਕੁੱਲ ਮਿਲਾ ਕੇ ਇਸ ਡਿਬੇਟ ਤੋਂ ਬਾਅਦ ਇਹ ਜੇਕਰ ਆਮ ਅਮਰੀਕਨ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਕਾਫੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ। ਸੋ ਨਿਰਾਸ਼ਾ ਦਾ ਕਾਰਨ ਇਹ ਰਿਹਾ ਆ ਕਿ ਅਮਰੀਕਾ ਦੇ ਲੋਕਾਂ ਨੂੰ ਲੱਗ ਰਿਹਾ ਵੀ ਸਾਡੇ ਕੋਲ ਇਸ ਸਮੇਂ ਕੋਈ ਵਧੀਆ ਅਲਟਰਨੇਟਿਵਸ ਜਿਹੜੇ ਰਾਸ਼ਟਰਪਤੀ ਦੇ ਅਹੁਦੇ ਵਾਸਤੇ ਨਹੀਂ ਆ। ਇੱਕ ਪਾਸੇ ਡੋਨਾਲਡ ਟਰੰਪ ਸਾਹਿਬ ਹੈ, ਸੋ ਜਿਨ੍ਹਾਂ ਦੇ ਉੱਪਰ ਇਹ ਦੋਸ਼ ਕਾਫੀ ਗੰਭੀਰ ਲੱਗੇ ਹੋਏ ਨੇ, ਕਨਵਿਕਟਡ ਨੇ ਤੇ ਹੋਰ ਬਹੁਤ ਸਾਰੇ ਝੂਠੇ ਜਿਹੜੇ ਦਾਅਵੇ ਉਹ ਅਕਸਰ ਕਰਦੇ ਨੇ, ਸੋ ਉਹਨਾਂ ਕਰਕੇ ਵੀ ਉਹ ਜਿਹੜੇ ਸੁਰਖੀ 'ਚ ਰਹਿੰਦੇ ਨੇ। ਤੇ ਉਹਦੇ ਨਾਲ ਜੇਕਰ ਜੋ ਬਾਈਡਨ ਸਾਹਿਬ ਦੀ ਗੱਲਬਾਤ ਕਰੀਏ, ਸੋ ਜਿਸ ਢੰਗ ਨਾਲ ਉਹ ਡਿਬੇਟ ਦੇ ਵਿੱਚ ਗੱਲਬਾਤ ਕਰ ਰਹੇ ਸੀ, ਐਨਰਜੀ ਉਹਨਾਂ ਦੇ ਵਿੱਚ ਬਿਲਕੁਲ ਨਜ਼ਰ ਨਹੀਂ ਆ ਰਹੀ ਸੀ, 81 ਸਾਲ ਦੀ ਉਹਨਾਂ ਦੀ ਉਮਰ ਹੈ। ਸੋ ਇਹ ਦੋਵੇਂ ਕੈਂਡੀਡੇਟਸ ਨੂੰ ਦੇਖ ਕੇ ਆਮ ਅਮਰੀਕਨ ਜਿਹੜੇ ਨੇ ਉਹ ਬਹੁਤੇ ਖੁਸ਼ ਨਹੀਂ ਆ ਬਹੁਤੇ।
ਜੀ।
ਜੀ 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 ਪ੍ਰਧਾਨ ਸਾਹਿਬ,
ਜਿਹੜੇ ਪੋਲ ਸਾਹਮਣੇ ਆ ਰਹੇ ਨੇ ਵੱਖ-ਵੱਖ ਜਿਹੜੇ ਪੋਲ ਸਾਹਮਣੇ ਆ ਰਹੇ ਨੇ, ਸੋ ਉਹਦੇ ਵਿੱਚ ਦੋਵੇਂ ਜਿਹੜੇ ਰਾਸ਼ਟਰਪਤੀ ਤੇ ਲੀਡਰ ਨੇ ਤਕਰੀਬਨ ਤਕਰੀਬਨ ਟਾਈ ਨਜ਼ਰ ਆ ਰਹੇ ਨੇ।
ਜੀ,
ਸੋ ਵੱਖ-ਵੱਖ ਸਟੇਟਾਂ ਦੇ ਵਿੱਚ ਟਾਈ ਨਜ਼ਰ ਆ ਰਹੇ ਨੇ, 50-50% ਤੇ ਜਿਹੜੇ ਉਹਨਾਂ ਦੇ ਪੋਲਸ ਦੇ ਵਿੱਚ ਸ਼ੋਅ ਹੋ ਰਹੇ ਨੇ। ਪਰ ਓਵਰਆਲ ਇਸ ਪਰਫਾਰਮੈਂਸ ਦੇ ਵਿੱਚ ਜੋ ਬਾਈਡਨ ਸਾਹਿਬ ਕਾਫੀ ਕਮਜ਼ੋਰ ਨਜ਼ਰ ਆਏ। ਦੂਜੇ ਪਾਸੇ ਜੇਕਰ ਗੱਲ ਕਰੀਏ ਆਮ ਲੋਕਾਂ ਦੀ, ਤੇ ਆਮ ਲੋਕ ਵੀ ਨਾ ਖੁਸ਼ ਨੇ ਕਿ ਉਹਨਾਂ ਕੋਲ ਇਹੀ ਦੋ ਅਲਟਰਨੇਟਿਵਸ ਨੇ, ਸੋ ਇੱਕ ਜੋ ਬਾਈਡਨ ਨੇ, ਦੂਜੇ ਪਾਸੇ ਡੋਨਾਲਡ ਟਰੰਪ ਨੇ। ਸੋ ਉਹਦੇ ਕਰਕੇ ਆਮ ਲੋਕ ਵੀ ਕਾਫੀ ਜਿਹੜੇ ਨਿਰਾਸ਼ ਨਜ਼ਰ ਆ ਰਹੇ।
ਜੀ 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 ਪ੍ਰਧਾਨ ਸਾਹਿਬ, ਦੇਖੋ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਉੱਥੇ ਦੇ ਲੋਕ ਕੀ ਚਾਹੁੰਦੇ ਨੇ। ਤੇ ਇੱਕ ਚੰਗੀ ਚੀਜ਼ ਹੈਗੀ ਹੈ ਵੀ ਜਿਹੜੀ ਡਿਬੇਟ ਹੁੰਦੀ ਹੈ, ਡਿਬੇਟ ਦੇ ਵਿੱਚ ਬਹੁਤ ਚੀਜ਼ਾਂ ਕਲੀਅਰ ਹੁੰਦੀਆਂ ਨੇ ਤੇ ਇਹ ਇਹਨਾਂ ਮੁਲਕਾਂ ਦੀ ਇੱਕ ਚੰਗੀ ਜਿਹੜੀ ਚੰਗੀ ਗੱਲ ਹੈਗੀ ਆ। ਸੋ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹੈ Our Home Appliances, Rajdhani Sweets, HD Drapery House, Himmat Painting, Sarparinder Singh Mangat, Navreet Kaur Sidhu, Dhillon Video, G&G Eye Doctors. ਸੋ ਜਿਨ੍ਹਾਂ ਨੇ ਨਿਗਾਹ ਚੈੱਕ ਕਰਾਉਣੀ, ਨਿਗਾਹ ਵਾਲੀ ਐਨਕ ਚਾਹੀਦੀ ਆ ਤੁਹਾਨੂੰ, ਜਾਂ ਫਿਰ ਬ੍ਰਾਂਡ ਨੇਮ ਦੀਆਂ ਸਨਗਲਾਸਿਸ ਨੂੰ ਛੁੱਟੀਆਂ ਹੋ ਜਾਣੀਆਂ ਨੇ, ਬੱਚਿਆਂ ਨੇ ਵੀ ਘੁੰਮਣ ਜਾਣਾ, ਤੁਸੀਂ ਵੀ ਜਾਣਾ, ਤੇ 20% ਦਾ ਡਿਸਕਾਊਂਟ ਜਿਹੜੀਆਂ ਸਨਗਲਾਸਿਸ ਬ੍ਰਾਂਡ ਨੇਮ ਦੀਆਂ, ਰੇਬੈਨ, ਪ੍ਰਾਡਾ, ਗੁੱਚੀ, ਹੋਰ ਵੀ ਜਿੰਨੀਆਂ ਵੀ ਹੈਗੇ ਨੇ, ਸਾਰੇ ਇਹਨਾਂ ਦੇ ਕੋਲ ਬ੍ਰਾਂਡ ਦੇ ਸਨਗਲਾਸਿਸ ਹੈਗੀਆਂ ਨੇ, 20% ਦਾ ਡਿਸਕਾਊਂਟ ਮਿਲੂਗਾ। ਅਸੀਸ ਰੇਡੀਓ ਦਾ ਹਵਾਲਾ ਦੇ ਦਿਓ। ਦੋ ਲੋਕੇਸ਼ਨਸ ਹੈ, ਬਰੈਂਪਟਨ ਦੇ ਵਿੱਚ ਰਿਲਸਨ ਐਂਡ ਮੇਵਸ ਦੇ ਇੰਟਰਸੈਕਸ਼ਨ ਦੇ ਕੋਲ G&G ਆਈ ਡਾਕਟਰਸ, ਤੁਸੀਂ ਇੱਥੇ ਵਿਜ਼ਿਟ ਕਰ ਲੈਣਾ। 905 497 1511 ਤੇ ਕਾਲ ਕਰ ਲਿਓ। President Convention Centre, Dubai Jeweller, Aman Travel, Samosa and Sweet Factory, IG Immigration, Bram City Logistics, PR Home Supplies, HD Kitchen, Home Life Silver City, MD Truck Academy, SMS Logistics, Metro Countertops, Sardar Paramjit Singh Bhatia, Popular Pizza, ਇਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ ਜਿਹੜੇ ਜੀ ਖਬਰਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਪ੍ਰਧਾਨ ਸਾਹਿਬ, ਕੱਲ ਵੀ ਆਪਾਂ ਨੇ ਸਰਦਾਰ ਹਰਜੀਤ ਸਿੰਘ ਸੱਜਣ ਹੋਰਾਂ ਦੇ ਬਾਰੇ ਦੇ ਵਿੱਚ ਗੱਲਬਾਤ ਕੀਤੀ ਸੀਗੀ ਤੇ ਹੁਣ ਕਾਫੀ ਜਿਹੜੀ ਹੈ ਜੀ ਉਹ ਇੱਕ ਰਿਪੋਰਟ ਆਈ ਹੈ, ਸੋ ਉਹਦੇ ਵਿੱਚ ਕਾਫੀ ਇਹਨਾਂ ਦੇ ਉੱਤੇ ਦੋਸ਼ ਲਾਏ ਗਏ ਨੇ। ਖਬਰ ਹੈ ਕੀ ਹੈ?
ਜੀ, ਗਲੋਬ ਐਂਡ ਮੇਲ ਦੀ ਗੱਲ ਕਰੀਏ ਸੋ ਕੈਨੇਡਾ ਦਾ ਨਾਮੀ ਮੀਡੀਆ ਅਦਾਰਾ ਹੈ। ਸੋ ਇਹਨਾਂ ਵੱਲੋਂ ਆਪਣੇ ਇੱਕ ਆਰਟੀਕਲ ਦੇ ਵਿੱਚ ਇਹਨਾਂ ਤੇ ਦੋਸ਼ ਲਾਏ ਗਏ ਨੇ ਕਿ ਇਹਨਾਂ ਵੱਲੋਂ ਜਦੋਂ ਹਰਜੀਤ ਸਿੰਘ ਸੱਜਣ ਨੇ 2021 ਦੇ ਵਿੱਚ ਜਦੋਂ ਅਫਗਾਨਿਸਤਾਨ ਦੇ ਵਿੱਚ ਇਹ ਪੁੱਲ ਆਊਟ ਹੋ ਰਿਹਾ ਸੀਗਾ, ਉੱਥੋਂ ਵੱਖ-ਵੱਖ ਢੰਗ ਦੇ ਨਾਲ ਇਹ ਜਿਹੜੇ ਆ ਫੌਜਾਂ ਨੂੰ ਕੱਢਿਆ ਜਾ ਰਿਹਾ ਸੀਗਾ, ਸੋ ਇਹਨਾਂ ਨੇ ਆਪਣੀਆਂ ਜਿਹੜੀਆਂ ਸਪੈਸ਼ਲ ਫੋਰਸਸ ਨੇ, ਸੋ ਉਹਨਾਂ ਨੂੰ 225 ਜਿਹੜੇ ਸਿੱਖ ਨੇ ਉੱਥੇ ਅਫਗਾਨਿਸਤਾਨ ਦੇ ਵਿੱਚ ਜਿਹੜੇ ਉੱਥੋਂ ਨਿਕਲਣਾ ਚਾਹੁੰਦੇ ਸੀ, ਬਾਹਰ ਜਾਣਾ ਚਾਹੁੰਦੇ ਸੀ, ਕਿਉਂਕਿ ਹਾਲਾਤ ਉੱਥੇ ਕਾਫੀ ਤੇਜ਼ੀ ਨਾਲ ਬਦਲ ਰਹੇ ਸੀ, ਤਾਲਿਬਾਨ ਜਿਹੜਾ ਸੱਤਾ ਦੇ ਉੱਪਰ ਕਾਬਜ਼ ਹੋ ਰਿਹਾ ਸੀਗਾ, ਤੇ ਉਹਨਾਂ ਕੈਨੇਡੀਅਨਸ ਨੂੰ ਜਿਹੜਾ ਜਾਂ ਅਫਗਾਨ ਦੇ ਵਿੱਚ ਜਿਹੜੇ ਹੋਰ ਸਹਿਯੋਗੀ ਸੀਗੇ, ਉਹਨਾਂ ਦੀ ਬਜਾਏ ਉਹਨਾਂ ਸਿੱਖਾਂ ਨੂੰ ਬਚਾਉਣ ਵਾਸਤੇ ਆਪਣੀਆਂ ਸਪੈਸ਼ਲ ਫੋਰਸਸ ਨੂੰ ਕਿਹਾ ਕਿ ਤੁਸੀਂ ਪਹਿਲਾਂ ਉਹਨਾਂ ਨੂੰ ਜਿਹੜਾ ਬਚਾਅ ਉਹਨਾਂ ਦਾ ਕਰੋ। ਇਸ ਬਾਬਤ ਹਰਜੀਤ ਸਿੰਘ ਸੱਜਣ ਨੇ ਆਪਣਾ ਜਿਹੜਾ ਪੱਖ ਇਹ ਰੱਖਿਆ, ਕਹਿੰਦੇ ਵੀ ਮੈਂ ਇਸ ਤਰ੍ਹਾਂ ਦਾ ਕੋਈ ਵੀ ਨਿਰਦੇਸ਼ ਜਿਹੜਾ ਆ ਆਪਣੀਆਂ ਜਿਹੜੀਆਂ ਫੋਰਸਸ ਨੂੰ ਨਹੀਂ ਦਿੱਤਾ ਕਿ ਤੁਸੀਂ ਆਪਣੇ ਜਿਹੜੇ ਰਿਸੋਰਸਸ ਨੇ, ਸੋ ਉਹਦਾ ਕੈਨੇਡੀਅਨ ਜਾਂ ਜਿਹੜੇ ਅਫਗਾਨ ਦੇ ਵਿੱਚ ਜਿਹੜੇ ਲੋਕ ਕੈਨੇਡਾ ਦਾ ਸਹਿਯੋਗ ਕਰ ਰਹੇ ਸੀ, ਨੈਟੋ ਦਾ ਸਹਿਯੋਗ ਕਰ ਰਹੇ ਸੀ, ਵੀ ਉਹਨਾਂ ਨੂੰ ਉੱਥੋਂ ਕੱਢਣ ਦੀ ਜਗ੍ਹਾ ਬਜਾਏ ਸਿੱਖਾਂ ਨੂੰ ਕੱਢਣ ਦਾ ਜਿਹੜਾ ਕੰਮ ਕਰੋ। ਕਹਿੰਦੇ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਹੀ। ਸੋ ਇਹ ਜੋ ਮੇਰੇ ਬਾਰੇ ਜੋ ਗਲੋਬ ਐਂਡ ਮੇਲ 'ਚ ਗੱਲ ਛਪੀ ਹੈ, ਸੋ ਕਹਿੰਦੇ ਵੀ ਉਹ ਗੱਲ ਸਹੀ ਨਹੀਂ ਹੈ, ਕਿਉਂਕਿ ਪਹਿਲਾਂ ਵੀ ਗਲੋਬ ਐਂਡ ਮੇਲ ਨੇ ਇੱਕ ਜਿਹੜੀ ਖਬਰ ਛਾਪੀ ਸੀਗੀ ਕਿ ਜਦੋਂ ਜਸਟਿਨ ਟਰੂਡੋ ਸਾਹਿਬ ਭਾਰਤ ਦੇ ਵਿੱਚ ਗਏ ਸੀ, ਭਾਰਤ ਦੇ ਦੌਰੇ ਤੇ ਗਏ ਸੀਗੇ, ਤਾਂ ਉਦੋਂ ਉਹਨਾਂ ਨੂੰ ਮਜਬੂਰ ਕੀਤਾ ਗਿਆ ਸੀਗਾ ਕਿ ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਮੁਲਾਕਾਤ ਕਰਨ। ਅਗਰ ਮੁਲਾਕਾਤ ਵਾਸਤੇ ਹਾਮੀ ਨਹੀਂ ਭਰਦੇ ਤਾਂ ਉਹਨਾਂ ਦੇ ਜਹਾਜ਼ ਨੂੰ ਪੰਜਾਬ ਦੇ ਵਿੱਚ ਲੈਂਡ ਨਹੀਂ ਕਰਨ ਦਿੱਤਾ ਜਾਊਗਾ। ਸੋ ਇਹ ਵੀ ਗਲੋਬ ਐਂਡ ਮੇਲ the article ਸੀਗਾ। ਉਸ ਚੀਜ਼ ਨੂੰ ਵੀ ਹਰਜੀਤ ਸਿੰਘ ਸੱਜਣ ਨੇ ਡਿਨਾਈ ਕੀਤਾ ਸੀਗਾ ਵੀ ਇਹੋ ਜਿਹਾ ਕੁਝ ਨਹੀਂ ਹੋਇਆ, ਮੈਂ ਉਸ ਜਹਾਜ਼ ਦੇ ਵਿੱਚ ਬੈਠਾ ਸੀਗਾ, ਸੋ ਇਹੋ ਜਿਹੀ ਕੋਈ ਗੱਲਬਾਤ ਨਜ਼ਰ ਨਹੀਂ ਆਈ। ਤੇ ਜਿਹੜਾ ਇਹ ਹੁਣ ਗਲੋਬ ਐਂਡ ਮੇਲ ਦਾ ਹੀ ਦੋਸ਼ ਲੱਗਾ ਆ ਕਿ 2021 ਚ ਜਦੋਂ ਤਾਲਿਬਾਨ ਉੱਥੇ ਕਾਬਜ ਹੋ ਰਿਹਾ ਸੀਗਾ, ਤੇ ਲੋੜ ਕਹਿੰਦੇ ਇਹ ਸੀਗੀ ਵੀ ਜਿਹੜੇ ਅਫਗਾਨਿਸਤਾਨ 'ਚ ਉਹਨਾਂ ਦੇ ਸਪੋਰਟਰ ਸੀ, ਜੇ ਕੈਨੇਡਾ ਦੀ ਸਪੋਰਟ ਕਰ ਰਹੇ ਸੀ, ਨੈਟੋ ਦੀ ਸਪੋਰਟ ਕਰ ਰਹੇ ਸੀ, ਵੀ ਉਹਨਾਂ ਨੂੰ ਬਚਾਇਆ ਜਾਵੇ। ਪਰ ਹਰਜੀਤ ਸਿੰਘ ਸੱਜਣ ਉਹਨਾਂ ਦੀ ਜਗ੍ਹਾ ਜਿਹੜੇ 225 ਸਿੱਖਾਂ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਸੀਗੇ। ਹੁਣ ਇਸ ਗੱਲ ਨੂੰ ਵੀ ਹਰਜੀਤ ਸਿੰਘ ਸੱਜਣ ਨੇ ਡਿਨਾਈ ਕੀਤਾ, ਕਹਿੰਦੇ ਵੀ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਹੈ। ਸੋ ਇਹਦੇ ਨਾਲ ਜੇਕਰ ਜਸਟਿਨ ਟਰੂਡੋ ਸਾਹਿਬ ਦੀ ਗੱਲ ਕਰੀਏ, ਕਿਉਂਕਿ ਕੱਲ ਜਸਟਿਨ ਟਰੂਡੋ ਸਾਹਿਬ ਬਰੈਂਪਟਨ ਦੇ ਵਿੱਚ ਮੌਜੂਦ ਸਨ। ਬਰੈਂਪਟਨ ਦੇ ਵਿੱਚ ਇੱਕ ਫੰਡ ਰੇਜ਼ਿੰਗ ਕੀਤਾ ਗਿਆ ਆ ਜੋ ਕਿ ਲਿਬਰਲ ਪਾਰਟੀ ਵਾਸਤੇ ਰੱਖਿਆ ਗਿਆ ਸੀਗਾ। ਸੋ ਇਸ ਫੰਡ ਰੇਜ਼ਿੰਗ ਦੇ ਵਿੱਚ ਜਸਟਿਨ ਟਰੂਡੋ ਸਾਹਿਬ ਆਏ, ਸ਼ਿਰਕਤ ਕੀਤੀ, ਕਿਉਂਕਿ ਇਹ ਪਹਿਲਾ ਜੀਟੀਏ ਦੇ ਵਿੱਚ ਕੋਈ ਇਵੈਂਟ ਹੋਇਆ ਆ ਸੈਂਟ ਪੌਲ ਦੀ ਇਲੈਕਸ਼ਨ ਤੋਂ ਬਾਅਦ। ਸੋ ਇਹਦੇ ਵਿੱਚ ਵੀ ਜਸਟਿਨ ਟਰੂਡੋ ਸਾਹਿਬ ਨੇ ਜਿਹੜਾ ਆਮ ਜਿਹੜੇ ਕੈਨੇਡੀਅਨਸ ਨੂੰ ਜਿਹੜੀਆਂ ਵੱਖ-ਵੱਖ ਚਿੰਤਾਵਾਂ ਨੇ, ਵੱਖ-ਵੱਖ ਕੰਸਰਨਸ ਨੇ, ਸੋ ਉਸ ਬਾਬਤ ਉਹਨਾਂ ਨੇ ਆਪਣੀ ਜਿਹੜੀ ਆ ਗੱਲ ਦੁਹਰਾਈ ਹੈ ਕਿ ਅਸੀਂ ਉਸ ਨੂੰ ਸਮਝਦੇ ਹਾਂ, ਆਉਣ ਵਾਲੇ ਸਮੇਂ ਦੌਰਾਨ ਜਿਹੜਾ ਇਹਦੇ ਉੱਪਰ ਅਸੀਂ ਕੰਮ ਕਰਨ ਵਾਸਤੇ ਕੋਸ਼ਿਸ਼ਾਂ ਕਰਾਂਗੇ। ਸੋ ਇੱਥੇ ਜੋ ਉਹਨਾਂ ਦੀ ਲੀਡਰਸ਼ਿਪ ਦੇ ਉੱਪਰ ਵੀ ਸਵਾਲ ਉੱਠ ਰਹੇ ਸਨ, ਕਿਉਂਕਿ ਹੁਣ ਬਹੁਤ ਸਾਰੇ ਉਹਨਾਂ ਦੇ ਆਪਣੇ ਹੀ ਐਮਪੀਸ ਜਿਹੜੇ ਨੇ ਖੁੱਲ੍ਹ ਕੇ ਗੱਲ ਕਰਨ ਲੱਗੇ ਨੇ, ਖੁੱਲ੍ਹ ਕੇ ਆ ਕੇ ਵੱਖ-ਵੱਖ ਜਿਹੜੇ ਮੀਡੀਆ ਅਦਾਰਿਆਂ ਨੂੰ ਕਹਿ ਰਹੇ ਨੇ ਕਿ ਉਹ ਚਾਹੁੰਦੇ ਨੇ ਕਿ ਹਾਊਸ ਆਫ ਕਾਮਨ ਜਿਹੜਾ ਕਿ ਹੁਣ ਦੁਬਾਰਾ ਜਦੋਂ ਸ਼ੁਰੂਆਤ ਉਸ ਦੀ ਹੋਵੇਗੀ ਤਾਂ ਉਸ ਤੋਂ ਪਹਿਲਾਂ ਪਹਿਲਾਂ ਕੋਕਸ ਦੀ ਜਿਹੜੀ ਆ ਮੀਟਿੰਗ ਹੋਵੇ, ਉਹ ਮੀਟਿੰਗ ਦੇ ਵਿੱਚ ਜਿਹੜੀ ਆ ਇਸ ਮੁੱਦੇ ਨੂੰ, ਜੋ ਲੀਡਰਸ਼ਿਪ ਦਾ ਮੁੱਦਾ ਆ, ਇਸ ਨੂੰ ਵਿਚਾਰਿਆ ਜਾਵੇ। ਤੇ ਇਹਦੇ ਉੱਪਰ ਗੱਲਾਂ ਬਾਤਾਂ ਹੋਣ ਕਿ ਜਸਟਿਨ ਟਰੂਡੋ ਦੀ ਜਗ੍ਹਾ ਕਿਸੇ ਹੋਰ ਨੂੰ ਲੀਡਰ ਬਣਾਇਆ ਜਾਵੇ ਜਾਂ ਨਾ ਬਣਾਇਆ ਜਾਵੇ। ਭਾਵੇਂ ਕਿ ਕੁਛ ਜਿਹੜੇ ਉਹਨਾਂ ਦੇ ਆਪਣੇ ਐਮਪੀਸ ਨੇ ਹੁਣ ਖੁੱਲ੍ਹ ਕੇ ਇਹੋ ਜਿਹੀਆਂ ਗੱਲਾਂ ਕਰਨ ਲੱਗੇ ਨੇ, ਪਰ ਜ਼ਿਆਦਾਤਰ ਜਿਹੜੇ ਜਿੰਨੇ ਕਿ ਮਿਨਿਸਟਰ ਹੁਣ ਸਾਹਮਣੇ ਆਏ ਨੇ, ਸਾਰਿਆਂ ਨੇ ਹੀ ਜਸਟਿਨ ਟਰੂਡੋ ਦੀ ਜਿਹੜੀ ਅਗਵਾਈ ਹੈ ਉਹਦੇ ਵਿੱਚ ਆਪਣਾ ਵਿਸ਼ਵਾਸ ਜਿਹੜਾ ਆ ਦੁਹਰਾਇਆ ਆ। ਸੋ ਕੱਲ੍ਹ ਜੋ ਇਹ ਬਰੈਂਪਟਨ ਦੇ ਵਿੱਚ ਜੋ ਫੰਡ ਰੇਜ਼ਿੰਗ ਦੀ ਇਹ ਜੋ ਇੱਥੇ ਇੱਕ ਕੋਸ਼ਿਸ਼ ਹੋਈ ਹੈ, ਜੋ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ, ਸੋ ਇਹਦੇ ਵਿੱਚ ਮੌਜੂਦ ਐਮਪੀਸ ਵੱਲੋਂ ਵੀ ਜਸਟਿਨ ਟਰੂਡੋ ਸਾਹਿਬ ਦੀ ਅਗਵਾਈ ਨੂੰ ਜਿਹੜਾ ਆ ਅਸੈਪਟ ਕੀਤਾ ਗਿਆ। ਤੇ ਆਉਣ ਵਾਲਾ ਸਮਾਂ ਦੱਸੂਗਾ ਕਿ ਇਹਦੇ ਵਿੱਚ ਕੀ ਹੁੰਦਾ ਆ, ਜਸਟਿਨ ਟਰੂਡੋ ਸਾਹਿਬ ਪਿੱਛੇ ਹਟਦੇ ਨੇ ਜਾਂ ਨਹੀਂ ਹਟਦੇ। ਪਰ ਜਿੰਨੀਆਂ ਕੁ ਵੀ ਸਟੇਟਮੈਂਟਾਂ ਉਹਨਾਂ ਦੀਆਂ ਹਾਲ ਦੀ ਘੜੀ ਸਾਹਮਣੇ ਆਈਆਂ ਨੇ, ਸੋ ਉਹਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਇਸ ਚੀਜ਼ ਨੂੰ ਮੰਨਿਆ ਕਿ ਉਹ ਅਗਲੀ ਇਲੈਕਸ਼ਨ ਦੇ ਵਿੱਚ ਵੀ ਐਸੇ ਲਿਬਰਲ ਲੀਡਰ ਜਾਣਾ ਚਾਹੁੰਦੇ ਨੇ। ਨਾਲ ਸਰਦਾਰ ਜਗਮੀਤ ਸਿੰਘ ਦੀ ਗੱਲ ਕਰੀਏ ਤਾਂ ਜਿਸ ਢੰਗ ਨਾਲ ਅਲਬਰਟਾ ਦੇ ਵਿੱਚ ਹੁਣ ਆਵਾਜ਼ਾਂ ਉੱਠਣ ਲੱਗੀਆਂ ਨੇ ਕਿ ਅਲਬਰਟਾ ਦੀ ਜੋ ਐਨਡੀਪੀ ਹੈ, ਸੋ ਉਸ ਨੂੰ ਫੈਡਰਲ ਐਨਡੀਪੀ ਦੇ ਨਾਲੋਂ ਅਲੱਗ ਕੀਤਾ ਜਾਵੇ। ਸੋ ਇਹ ਇੱਕ ਸੈਪਰੇਸ਼ਨ ਦੀ ਗੱਲਬਾਤ ਅਲਬਰਟਾ ਦੇ ਵਿੱਚ ਹੋ ਰਹੀ ਹੈ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ, ਜਗਮੀਤ ਸਿੰਘ ਉਹਨਾਂ ਨੇ ਗੱਲ ਆਖੀ ਹੈ, ਕਹਿੰਦੇ ਵੀ ਇਸ ਢੰਗ ਦੇ ਨਾਲ ਕਰਨ ਦੇ ਨਾਲ ਅਗਰ ਇਹ ਸੈਪਰੇਸ਼ਨ ਹੁੰਦੀ ਹੈ ਤਾਂ ਕਹਿੰਦੇ ਵੀ ਐਨਡੀਪੀ ਜਿਹੜੀ ਆ ਉਹ ਕਮਜ਼ੋਰੀ ਹੋਵੇਗੀ, ਐਨਡੀਪੀ ਦਾ ਕੋਈ ਫਾਇਦਾ ਨਹੀਂ ਹੋਊਗਾ। ਸੋ ਇਹ ਜਿਹੜੀ ਇੱਕ ਇਹ ਉਹਨਾਂ ਨੇ ਕਿਹਾ ਵੀ ਜਿਹੜੀ ਕੰਜ਼ਰਵੇਟਿਵ ਪਾਰਟੀ ਨੂੰ ਅਸੀਂ ਚਾਹੇ ਪ੍ਰੋਵਿੰਸ਼ੀਅਲ ਲੈਵਲ ਤੇ ਚਾਹੇ ਫੈਡਰਲ ਲੈਵਲ ਤੇ ਉਹਨੂੰ ਰੋਕਣਾ ਆ, ਉਹਨੂੰ ਇਸ ਮੁਲਕ ਦੇ ਵਿੱਚ ਰਾਜ ਕਰਨ ਤੋਂ ਅਸੀਂ ਅਗਰ ਦੂਰ ਰੱਖਣਾ ਆ, ਸੋ ਉਹਦੇ ਵਾਸਤੇ ਕਹਿੰਦੇ ਪ੍ਰੋਵਿੰਸ਼ੀਅਲ ਤੇ ਫੈਡਰਲ ਐਨਡੀਪੀ ਮਜ਼ਬੂਤ ਹੋਣੀ ਚਾਹੀਦੀ ਹੈ। ਸੋ ਇਹਦੇ ਵਿੱਚ ਕਹਿੰਦੇ ਸੈਪਰੇਸ਼ਨ ਦੀ ਲੋੜ ਨਹੀਂ ਆ, ਸਗੋਂ ਰਲ ਕੇ ਚੱਲਣ ਦੀ ਲੋੜ ਹੈ। ਸੋ ਭਾਵ ਹੁਣ ਜਿਹੜੀਆਂ ਲੀਡਰਸ਼ਿਪ ਦੀਆਂ ਗੱਲਾਂ ਬਾਤਾਂ ਨੇ, ਚਾਹੇ USA ਦੀ ਗੱਲ ਕਰ ਲਈਏ, ਚਾਹੇ ਕੈਨੇਡਾ ਦੀ ਗੱਲ ਕਰ ਲਈਏ, ਚਾਹੇ ਵੱਖ-ਵੱਖ ਪਾਰਟੀਆਂ ਦੀ ਗੱਲ ਕਰ ਲਈਏ, ਸੋ ਦਬੀਆਂ ਜਾਂ ਖੁੱਲ੍ਹ ਕੇ ਸਾਹਮਣੇ ਜਿਹੜੀਆਂ ਆਵਾਜ਼ਾਂ ਆ ਰਹੀਆਂ ਨੇ, ਕਿਤੇ ਨਾ ਕਿਤੇ ਜਿਹੜੇ ਲੀਡਰਸ਼ਿਪ ਹੈ ਸੋ ਉਹਦੇ ਤੋਂ ਪਾਰਟੀਆਂ ਦੇ ਜਿਹੜੇ ਹੋਰ ਆਗੂ ਨੇ ਉਹ ਖੁਸ਼ ਨਜ਼ਰ ਨਹੀਂ ਆ ਰਹੇ।
ਜੀ ਜੀ ਪਤਿਆਣਾ ਸਾਹਿਬ, ਸੋ ਜਰੂਰ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ PR home supplies, Brampton ਦੇ ਵਿੱਚ ਸਟੀਲ ਐਂਡ ਟੋਰਮ ਦੇ ਇੰਟਰਸੈਕਸ਼ਨ ਤੇ ਪੰਜਾਬੀਆਂ ਦਾ ਬਹੁਤ ਵੱਡਾ ਸਟੋਰ ਹੈ, ਜਿੱਥੇ ਇੱਕੋ ਛੱਤ ਥੱਲੇ ਤੁਸੀਂ ਰੈਨੋਵੇਸ਼ਨ ਕੰਸਟਰਕਸ਼ਨ ਦਾ ਸਮਾਨ ਲੈ ਸਕਦੇ ਹੋ। ਟਾਇਲਟ ਸੀਟ 10 ਤੋਂ 15 ਤਰ੍ਹਾਂ ਦੀ ਵੈਰਾਈਟੀ ਹੈ ਜੀ ਇਹਨਾਂ ਦੇ ਕੋਲ, ਔਰ ਕਲਰ ਵੀ ਦੇਖੋ, white, cream, black, grey, golden colour, ਤੁਸੀਂ ਜਿੱਦਾਂ ਦੇ ਮਰਜ਼ੀ ਕਲਰ ਲੈਣੇ ਹੋ ਟਾਇਲਟ ਸੀਟ ਦੇ ਵਿੱਚ। ਟੂਟੀਆਂ ਦੇ ਵਿੱਚ ਤਾਂ ਕਲਰ ਦੀ ਵੈਰਾਈਟੀ ਭਾਈ ਬਹੁਤ ਹੈ। ਤੇ ਜਿਹੜੇ ਵੀਰ ਭੈਣ ਭਰਾ ਕੰਸਟਰਕਸ਼ਨ ਵਾਲੇ ਕਸਟਮ ਮੇਡ ਕਰਾਉਂਦੇ ਸੀਗੇ ਸ਼ਾਵਰ ਡੋਰ, ਹੁਣ ਇਹਨਾਂ ਕੋਲ ਸਾਈਜ਼ ਸਾਰੇ ਸਾਈਜ਼ ਹੈਗੇ ਨੇ ਜੀ। ਤੇ ਜਾਣਾ ਕਿੱਥੇ ਹੈ? Steel and Torm the intersection, Tim Horton the back side ਤੇ PR home supplies. 905 461 3888 ਤੇ ਕਾਲ ਕਰ ਲਿਓ। ਘਰਾਂ 'ਚ ਪੌਟ ਲਾਈਟਸ, ਘਰ ਦੇ ਅੰਦਰ ਜਾਂ ਬਾਹਰ, ਹੁਣ ਗਰਮੀਆਂ ਦਾ ਮੌਸਮ ਆ, ਕਈ ਕਈ ਪਰਿਵਾਰ ਚਾਹੁੰਦੇ ਵੀ ਅਸੀਂ ਬਾਹਰ ਵੀ ਥੋੜ੍ਹੀ ਲਾਈਟਿੰਗ ਚੰਗੀ ਲੱਗਦੀ ਆ, ਪਰ ਇੱਕ ਮੈਂ ਸੁਝਾਅ ਦਊਂਗਾ, ਪੌਟ ਲਾਈਟਸ ਲਵਾਉਣੀ ਆ ਉਹਦੇ ਲਈ ਵੀ ਤੁਸੀਂ ESA ਦਾ ਸਰਟੀਫਿਕੇਟ ਜ਼ਰੂਰ ਲੈ ਲਿਆ ਕਰੋ। ਉਹ ਨਾਨਕ ਇਲੈਕਟ੍ਰੀਕਲ ਵਾਲੇ ਮਾਸਟਰ ਇਲੈਕਟ੍ਰੀਸ਼ੀਅਨ ਨੇ JP ਹੋਰੀ, ਤੁਹਾਨੂੰ ਪ੍ਰੋਵਾਈਡ ਕਰ ਦੇਣਗੇ ਜੀ ਉਹ। ਤੇ ਜ਼ਰੂਰ ਕਾਲ ਕਰ ਲਿਓ, ਅਸੀਸ ਰੇਡੀਓ ਦਾ ਹਵਾਲਾ ਦਿਓ, ਦੋ ਡਿਮਰ ਬਿਲਕੁਲ ਫ੍ਰੀ ਲਾ ਕੇ ਦੇਣਗੇ। 647 629 3400। ਜੇ ਫਲੋਰਿੰਗ ਦੀ ਗੱਲਬਾਤ ਆ ਜਾਵੇ, ਹਾਰਡਬੋਰਡ, ਲੈਮੀਨੇਟ ਤੇ ਵਾਈਨਲ, ਮੌਸਮ ਚੰਗਾ ਹੋ ਗਿਆ, ਤੇ ਹੁਣ ਹੁੰਦਾ ਵੀ ਭਾਈ ਫਲੋਰ ਚੇਂਜ ਕਰਾ ਲਈਏ ਤੁਸੀਂ ਘਰਾਂ ਦੇ, ਤਾਂ ਕੈਨੇਡਾ 'ਚ ਪੰਜਾਬੀਆਂ ਦੇ ਸਭ ਤੋਂ ਵੱਡੇ ਸਟੋਰ ਨੇ hardwood giant, Steeles and Turner the intersection, ਜਿੱਧਰ ਰੇਲਵੇ ਟਰੈਕ ਆ ਉਹਨੂੰ ਫੇਸ ਕਰਦਾ ਇਹਨਾਂ ਦਾ ਹੈੱਡ ਆਫਿਸ ਆ। ਪੂਰੇ GTA 'ਚ ਸਭ ਤੋਂ ਵੱਧ ਕਲਰ ਦੀ ਵੈਰਾਈਟੀ ਇਹਨਾਂ ਦੇ ਕੋਲ ਹੈ ਹਾਰਡਵੁੱਡ ਦੀ, ਲੈਮੀਨੇਟ ਤੇ ਵਾਈਨਲ ਦੀ। 416 768 2200 ਤੇ ਕਾਲ ਕਰ ਲਿਓ। ਔਰ ਬ੍ਰੋਕਰੇਜ ਜੁਆਇਨ ਕਰਨੀ ਹੈ ਤਾਂ ਹੋਮ ਲਾਈਫ ਸੈਲੀਬ੍ਰਿਟੀ 900 ਤੋਂ ਉੱਤੇ ਸੇਲਜ਼ ਰਿਪਰੈਜ਼ੈਂਟੇਟਿਵ ਤੇ ਬ੍ਰੋਕਰ ਨੇ ਇਹਨਾਂ ਦੇ ਕੋਲ। ਕਾਲ ਗਰਚਾ ਬ੍ਰਦਰਜ਼, ਹਰਪ ਗਰੇਵਾਲ, ਹੋਮ ਲਾਈਫ ਸੈਲੀਬ੍ਰਿਟੀ 905 913 8500 ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ। ਪ੍ਰਧਾਨ ਸਾਹਿਬ, ਇੱਥੇ ਆਮ ਲੋਕ ਆਪਾਂ ਨਾ ਕਿਤੇ ਨਾਰਮਲੀ ਬੈਠੇ ਹੋਈਏ, ਕਿਤੇ ਵੀ ਗੱਲਬਾਤ ਕਰੀਏ ਆਪਾਂ, ਜਿੱਦਾਂ ਇੱਕ ਖੁੰਡ ਚਰਚਾ ਹੁੰਦੀ ਆ, ਜਦੋਂ ਗਵਰਨਮੈਂਟ ਕੋਈ ਨਾ ਕੋਈ ਅਨਾਉਂਸਮੈਂਟ ਕਰਦੀ ਆ ਵੀ ਭਾਈ ਤੁਹਾਡੀ ਸਪੋਰਟ ਦੇ ਲਈ ਅਸੀਂ ਇੰਨਾ ਕੁ ਕਰਾਂਗੇ, ਇੰਨੇ 'ਚ ਸਪੋਰਟ ਦੇਵਾਂਗੇ, ਪਰ ਉਹ ਤੋਂ ਬਾਅਦ ਤੁਸੀਂ ਵੀ ਅਸੀਂ ਕਈ ਵਾਰ ਇਹ ਵੀ ਕਹਿੰਦੇ ਵੀ ਇੰਟਰਸਟ ਨਹੀਂ ਲਵਾਂਗੇ, ਵਾਪਸ ਕਰ ਦਿਓ। ਇਹੀ ਕੁਝ ਹੋਇਆ, ਕੋਈ ਸੀਬਾ ਲੋਨ ਹੈਗਾ ਜਾਂ ਕੋਵਿਡ 'ਚ ਹੋਰ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ ਗਈਆਂ ਤੇ ਬਹੁਤ ਸਾਰੀਆਂ ਤਾਂ ਸਰਕਾਰ ਦੀਆਂ ਵੀ ਨਲਾਇਕੀਆਂ ਸੀਗੀਆਂ ਪ੍ਰਧਾਨ ਸਾਹਿਬ, ਉਹਦੇ ਵਿੱਚ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਕਿਹੜੇ ਖਾਤਿਆਂ 'ਚ ਕਿੱਥੇ ਪੈਸੇ ਪਾਤੇ। ਤੇ ਹੁਣ ਕੋਈ CRA ਦੀ ਰਿਪੋਰਟ ਸਾਹਮਣੇ ਆ ਰਹੀ ਹੈ ਤੇ ਸਖਤ ਹੋਇਆ, ਉਹ ਕਿਹੜੀਆਂ ਚੀਜ਼ਾਂ ਲਈ ਹੋਇਆ?
ਹੁਣ ਜੀ CRA ਦੀ ਗੱਲ ਕਰੀਏ ਤਾਂ ਜੋ ਕੋਵਿਡ ਤੋਂ ਬਾਅਦ ਇਹ ਵੱਖ-ਵੱਖ ਢੰਗ ਤਰੀਕਿਆਂ ਦੇ ਬੈਨੀਫਿਟਸ ਜਿਹੜੇ ਨੇ ਉਹ ਫੈਡਰਲ ਸਰਕਾਰ ਵੱਲੋਂ ਦਿੱਤੇ ਗਏ ਸੀ। ਇਹਦੇ ਵਿੱਚ ਪੰਜ ਤਰ੍ਹਾਂ ਦੇ ਵੱਖ-ਵੱਖ ਜਿਹੜੇ ਬੈਨੀਫਿਟਸ ਕੋਵਿਡ ਦੇ ਸਮੇਂ ਜਾਂ ਉਸ ਸਮੇਂ ਤੋਂ ਬਾਅਦ ਜਿਹੜੇ ਆ ਆਮ ਲੋਕਾਂ ਨੂੰ ਦਿੱਤੇ ਗਏ ਸੀ, ਜਿਹੜੇ ਆਮ ਕਾਰੋਬਾਰੀ ਨੇ ਉਹਨਾਂ ਨੂੰ ਦਿੱਤੇ ਗਏ ਸੀਗੇ। ਸੋ ਇਹਦੇ ਵਿੱਚ ਪਹਿਲਾਂ ਵੀ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ CRA ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇਗਾ ਜਿਨ੍ਹਾਂ ਨੇ ਗਲਤ ਢੰਗ ਦੇ ਨਾਲ ਬੈਨੀਫਿਟਸ ਲਏ ਨੇ ਜਾਂ ਜਿਹੜੇ ਉਸ ਵਾਸਤੇ ਐਲੀਜੀਬਲ ਹੀ ਨਹੀਂ ਸੀ, ਫਿਰ ਵੀ ਉਹ ਦਾਅਵਾ ਕਰ ਗਏ, ਬੈਨੀਫਿਟਸ ਲੈ ਗਏ, ਕਿਉਂਕਿ ਉਸ ਸਮੇਂ ਕਿਹਾ ਸੀਗਾ ਵੀ ਜਿਨ੍ਹਾਂ ਨੂੰ ਲੋੜ ਹੈ ਲੈ ਲਓ, ਬਹੁਤਾ ਉਸ ਸਮੇਂ ਦੇਖਿਆ ਨਹੀਂ ਜਾ ਰਿਹਾ ਸੀਗਾ ਵੀ ਐਲੀਜੀਬਿਲਟੀ ਬਣਦੀ ਜਾਂ ਨਹੀਂ ਬਣਦੀ। ਸੋ ਬਹੁਤ ਸਾਰੇ ਲੋਕਾਂ ਨੇ ਜਿਹੜੇ ਕਿ ਕਾਰਪੋਰੇਸ਼ਨਾਂ ਵਰਤ ਵੀ ਨਹੀਂ ਰਹੇ ਸੀ, ਵੈਸੇ ਹੀ ਬਣਾ ਕੇ ਰੱਖੀਆਂ ਹੋਈਆਂ ਸੀ, ਉਹ ਵੀ ਬੈਨੀਫਿਟ ਲੈ ਲਏ। ਕਈਆਂ ਨੇ ਉਹਨਾਂ ਸਮਿਆਂ ਦੌਰਾਨ ਕਾਰਪੋਰੇਸ਼ਨਾਂ ਖੋਲ੍ਹ ਕੇ ਬੈਨੀਫਿਟ ਲੈ ਲਏ ਤੇ ਬਹੁਤ ਸਾਰਾ ਉਸ ਸਮੇਂ ਜਿਹੜਾ ਆ ਇਹਦਾ ਮਿਸਯੂਸ ਹੋਇਆ ਜੋ ਫੈਡਰਲ ਸਰਕਾਰ ਵੱਲੋਂ ਇਹ ਮਦਦ ਦਿੱਤੀ ਜਾ ਰਹੀ ਸੀ। ਸੋ ਇਹਦੇ ਵਿੱਚ ਗੱਲ ਕਰੀਏ, ਪਹਿਲਾਂ ਵੀ CRA ਜਿਹੜਾ ਮੈਂ ਜਿਵੇਂ ਦੱਸਿਆ ਕਿ ਉਹਨਾਂ ਨੇ ਐਕਸ਼ਨ ਲਏ ਨੇ, ਕੁਛ ਉਹਨਾਂ ਵੱਲੋਂ ਜਿਹੜੀ ਆ ਵਸੂਲੀ ਪਹਿਲਾਂ ਵੀ ਕੀਤੀ ਗਈ ਹੈ। ਸੋ ਇਹਦੇ ਵਿੱਚ 1.8 ਬਿਲੀਅਨ ਡਾਲਰ ਦੀ ਤਾਂ CRA ਦੱਸ ਰਿਹਾ ਕਿ ਅਸੀਂ ਆਲਰੇਡੀ ਵਸੂਲੀ ਕਰ ਚੁੱਕੇ ਹਾਂ ਜਿਨ੍ਹਾਂ ਨੇ ਗਲਤ ਬੈਨੀਫਿਟ ਲਏ ਸੀਗੇ। ਤਾਂ ਹੁਣ ਦੱਸ ਰਹੇ ਨੇ ਕਿ 9.53 ਬਿਲੀਅਨ ਡਾਲਰ ਕਹਿੰਦੇ ਹਾਲੇ ਹੋਰ ਵਸੂਲਿਆ ਜਾਣਾ। ਸੋ ਭਾਵ ਇੰਨਾ ਕੁ ਉਹਨਾਂ ਨੇ ਇਹ ਆਪਣਾ ਜਿਹੜਾ ਇੱਕ ਐਸਟੀਮੇਟ ਲਾ ਕੇ ਹਿਸਾਬ ਕਿਤਾਬ ਲਾਇਆ ਵੀ ਇੰਨਾ ਹੋਰ ਗਲਤ ਢੰਗ ਦੇ ਨਾਲ ਲਿਆ ਗਿਆ ਆ। ਸੋ ਇਹ ਵੀ ਕਹਿੰਦੇ ਆ ਵੀ ਅਸੀਂ ਵਸੂਲ ਕਰਨਾ, ਤੇ ਉਹਨਾਂ ਨੇ ਕਿਹਾ ਆ ਵੀ ਜਿਨ੍ਹਾਂ ਨੇ ਸਾਡੇ ਵੱਲੋਂ ਭੇਜੇ ਗਏ ਜਿਹੜੇ ਰਿਸਪੌਂਸ ਸੀ ਜਾਂ ਅਸੀਂ ਜੋ ਸਵਾਲ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਆ, ਉਹਦਾ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਜਾਂ ਸਾਡੇ ਜੋ ਫੋਨ ਕਾਲ ਸੀ ਜਾਂ ਸਾਡੇ ਜੋ ਪਹਿਲਾਂ ਚਿੱਠੀਆਂ ਭੇਜੀਆਂ ਗਈਆਂ, ਸੋ ਉਹਦੇ ਨਾਲ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਰਿਸਪੌਂਸ ਜਾਂ ਸਹਿਯੋਗ ਨਹੀਂ ਕੀਤਾ। ਤਾਂ ਕਹਿੰਦੇ ਵੀ ਹੁਣ ਨੈਕਸਟ ਜਿਹੜਾ ਮਹੀਨਾ, ਅਗਲਾ ਮਹੀਨਾ ਜਿਹੜਾ ਆਉਣਾ ਆ, ਸੋ ਕਹਿੰਦੇ ਵੀ ਉਹਨਾਂ ਨੂੰ ਕਾਨੂੰਨੀ ਕਾਰਵਾਈ ਦੀਆਂ ਚੇਤਾਵਨੀਆਂ ਮਿਲਣੀਆਂ ਸ਼ੁਰੂ ਹੋ ਜਾਣੀਆਂ। ਸੋ ਭਾਵ ਅਗਲੇ ਮਹੀਨੇ ਤੋਂ CRA ਜਿਹੜੇ ਨੋਟਿਸ ਭੇਜੇਗਾ, ਚਿੱਠੀਆਂ ਭੇਜੇਗਾ, ਉਹਦੇ ਵਿੱਚ ਉਹ ਕਾਨੂੰਨੀ ਕਾਰਵਾਈ ਦੀਆਂ ਜਿਹੜੀਆਂ ਧਮਕੀਆਂ ਦੇਣਗੇ। ਪਹਿਲਾਂ ਤਾਂ ਸਿਰਫ ਉਹਨਾਂ ਕੋਲੋਂ ਪੁੱਛਦੇ ਗਿੱਛਦੇ ਹੀ ਸੀਗੇ, ਪਰ ਹੁਣ ਪੁੱਛਣ ਗਿੱਛਣ ਦੀ ਜਗ੍ਹਾ ਉਹ ਕਹਿ ਰਹੇ ਆ ਵੀ ਅਸੀਂ ਸਿੱਧੇ ਤੌਰ ਤੇ ਫਿਰ ਉਹਨਾਂ ਨੂੰ ਕਾਨੂੰਨ ਦੇ ਦਾਇਰੇ ਵਿੱਚ ਲਿਆ ਕੇ ਕਾਰਵਾਈ ਕਰਾਂਗੇ। ਸੋ ਇਹਦੇ ਵਿੱਚ ਤਕਰੀਬਨ 9.53, 9.5 ਬਿਲੀਅਨ ਡਾਲਰ ਦੇ ਕਰੀਬ ਜਿਹੜੀ ਆ ਇਹ ਰਾਸ਼ੀ ਬਣ ਰਹੀ ਆ। ਹੁਣ ਇਸ ਰਾਸ਼ੀ ਨੂੰ ਕਿਸ ਢੰਗ ਦੇ ਨਾਲ ਵਾਕਈ ਕਾਨੂੰਨੀ ਢੰਗ ਨਾਲ ਵਸੂਲ ਸਕਣਗੇ ਜਾਂ ਨਹੀਂ ਸਕਣਗੇ, ਇਹ ਆਉਣ ਵਾਲਾ ਹੁਣ ਸਮਾਂ ਦੱਸੂਗਾ। ਸੋ ਇਹਦੇ ਨਾਲ ਪਿੰਦਰ ਜੀ ਇੱਕ ਰਿਪੋਰਟ ਆਈ ਆ ਜਿਹੜੀ ਕਿ ਇਕੁਏਟ ਐਸੋਸੀਏਸ਼ਨ ਵੱਲੋਂ ਇਹ ਸਾਹਮਣੇ ਲਿਆਂਦੀ ਗਈ ਆ। ਸੋ ਇਹ ਕਹਿ ਰਹੇ ਨੇ ਕਿ ਕੈਨੇਡਾ ਦੇ ਵਿੱਚ ਜੋ ਟਰੱਕ ਟ੍ਰੇਲਰ ਚੋਰੀ ਹੁੰਦੇ ਨੇ ਤੇ ਕਾਰਗੋ ਚੋਰੀ ਹੁੰਦੀ ਆ, ਜਿਹੜਾ ਟਰੱਕਾਂ ਦਾ ਲੋਡ ਹੁੰਦਾ, ਕਹਿੰਦੇ ਵੀ ਇਹ ਪਿਛਲੇ 5 ਸਾਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਹਿੰਦੇ ਇੱਥੇ ਕੰਮ ਹੋਇਆ ਕਿ ਟਰੱਕ ਟ੍ਰੇਲਰ ਵੀ ਚੋਰੀ ਹੋਏ ਨੇ, ਕਾਰਗੋ ਵੀ ਚੋਰੀ ਹੋਇਆ। ਤਾਂ ਪਿਛਲੇ 5 ਸਾਲਾਂ 'ਚ ਇਹ ਕਹਿ ਰਹੇ ਨੇ ਕਿ 531 ਮਿਲੀਅਨ ਡਾਲਰ ਤੋਂ ਵੱਧ ਦਾ ਕਾਰਗੋ ਚੋਰੀ ਹੋਇਆ ਤੇ ਇਹਦੇ ਵਿੱਚੋਂ ਕਹਿ ਰਹੇ ਨੇ ਕਿ 239 ਮਿਲੀਅਨ ਤੋਂ ਵੱਧ ਦਾ ਜਿਹੜਾ ਚੋਰੀ ਹੋਇਆ ਸਮਾਨ ਹੈ, ਕਹਿੰਦੇ ਹਾਲੇ ਤੱਕ ਬਰਾਮਦ ਨਹੀਂ ਹੋਇਆ। ਪਿਛਲੇ ਸਾਲ ਕਹਿੰਦੇ ਵੀ ਥੋੜ੍ਹੀ ਜਿਹੀ ਕਮੀ ਦੇਖਣ ਨੂੰ ਮਿਲੀ ਆ ਕਿ ਜੋ ਇਹ ਟਰੱਕ ਟ੍ਰੇਲਰ ਚੋਰੀ ਹੁੰਦੇ ਜਾਂ ਕਾਰਗੋ ਚੋਰੀ ਹੁੰਦੇ ਥੋੜ੍ਹਾ ਘਟਿਆ ਆ, ਪਰ ਉਹ ਕਹਿੰਦੇ ਨੇ ਵੀ ਉਸ ਦਾ ਇੱਕ ਵੱਡਾ ਕਾਰਨ ਇਹ ਰਿਹਾ ਵੀ ਕਾਰ ਚੋਰੀਆਂ ਵਾਲਾ ਕੰਮ ਬਹੁਤ ਵੱਧ ਗਿਆ। ਸੋ ਜਿਹੜੇ ਕੰਮ ਪਹਿਲਾਂ ਟਰੱਕ ਟ੍ਰੇਲਰ ਜਾਂ ਕਾਰਗੋ ਚੋਰੀ ਕਰਕੇ ਹੁੰਦਾ ਸੀਗਾ, ਉਹ ਸਾਰਾ ਕੰਮ ਥੋੜ੍ਹਾ ਜਿਹਾ ਉਹਦੇ ਵਿੱਚੋਂ ਕੰਮ ਜਿਹੜਾ ਸੀਗਾ ਕਾਰਾਂ ਵਾਲੇ ਪਾਸੇ ਨੂੰ ਚਲਾ ਗਿਆ। ਹੁਣ ਕਹਿੰਦੇ ਵੀ ਜਦੋਂ ਕਾਰ ਚੋਰੀ ਤੇ ਸਖਤੀ ਵੱਧ ਰਹੀ ਹੈ, ਫੈਡਰਲ ਸਰਕਾਰਾਂ ਵੀ ਕਰ ਰਹੀਆਂ ਨੇ, ਪ੍ਰੋਵਿੰਸ਼ੀਅਲ ਸਰਕਾਰਾਂ ਵੀ ਹੌਲੀ ਹੌਲੀ ਸਖਤੀ ਕਰ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਹੋ ਸਕਦਾ ਸਖਤੀ ਵੱਧ ਜਾਏ ਤੇ ਹੋ ਸਕਦਾ ਇਹ ਸਖਤੀ ਕਾਰਨ ਕਾਰ ਚੋਰੀ ਘਟ ਵੀ ਜਾਵੇ। ਕਹਿੰਦੇ ਫਿਰ ਸਾਨੂੰ ਸ਼ੰਕਾਵਾਂ ਨੇ ਕਿ ਫਿਰ ਜਿਹੜੇ ਇਹ ਕਾਰ ਚੋਰ ਨੇ, ਇਹ ਕਾਰ ਚੋਰੀਆਂ ਦਾ ਕੰਮ ਛੱਡ ਕੇ ਇਹ ਲੋਡ ਚੋਰੀ ਕਰਨਾ ਜਾਂ ਟਰੱਕ ਟ੍ਰੇਲਰ ਚੋਰੀ ਕਰਨ ਵਾਲੇ ਪਾਸੇ ਨੂੰ ਜਾ ਸਕਦੇ ਨੇ। ਸੋ ਇੱਕ ਅੰਦਾਜ਼ਾ ਲਾਇਆ ਇਹਨਾਂ ਵੱਲੋਂ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੌਰਾਨ ਅਗਰ ਕਾਰ ਚੋਰੀਆਂ ਘਟਦੀਆਂ ਨੇ, ਫਿਰ ਲੋਡ ਚੋਰੀ ਹੋਣ ਵਾਲਾ ਕੰਮ ਕਹਿੰਦੇ ਵੱਧ ਸਕਦਾ ਜੀ।
ਤੁਸੀਂ ਇਹ ਦੇਖੋ, ਰਿਪੋਰਟ ਤਾਂ ਇਦਾਂ ਦੇ ਦਿੰਦੇ ਨੇ ਹਨਾ, ਫਿਰ ਸਰਕਾਰਾਂ ਕੀ ਕਰਦੀਆਂ ਕੀ ਨਹੀਂ ਕਰਦੀਆਂ। ਜਿੱਦਾਂ ਹੁਣ ਟੈਕਸ ਦੀ ਜਿਹੜਾ ਕੋਵਿਡ ਦੇ ਵਿੱਚ ਜੋ ਕੁਝ ਦਿੱਤਾ ਪ੍ਰਧਾਨ ਸਾਹਿਬ ਉਹਦੀ ਵਸੂਲੀ ਦੇ ਲਈ, ਪਰ ਇਹਨਾਂ ਨੇ ਆਪ ਦਾ ਜਿਹੜਾ ਇੱਕ ਐਪ ਬਣਾਇਆ ਸੀ ਉਹਦੇ ਉੱਤੇ ਜਿਹੜੇ ਬੰਦਿਆਂ ਨੂੰ ਇੰਨਾ ਇੰਨਾ ਪੈਸਾ ਬਣਦਾ, ਜਿਹੜਾ ਕੁਛ ਕੁ ਜਿਹੜਾ ਤੁਸੀਂ ਲਾ ਲਓ ਵੀ ਕੁਛ ਕੁ ਲੱਖ ਲਾ ਲਓ, ਕੁਛ ਲਾ ਲਓ, ਉਹਨਾਂ ਡਾਲਰ ਦੇ ਵਿੱਚ ਉਹ ਐਪ ਬਣ ਸਕਦਾ ਸੀਗਾ, ਹਾਂਜੀ। ਤੇ ਉਹਨਾਂ ਨੇ ਮਿਲੀਅਨਸ ਆਫ ਡਾਲਰ ਇੱਕ ਐਪ ਦੇ ਉੱਤੇ ਹੀ ਲਾਤੇ। ਫਿਰ ਜਿੰਨੇ ਜਿੰਨੇ ਬੰਦੇ ਬਾਹਰੋਂ ਲਿਆਂਦੇ ਜਾਂਦੇ ਨੇ ਉਹਨਾਂ ਨੂੰ ਇੰਨੀਆਂ ਇੰਨੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਉਹ ਸਰਕਾਰ ਆਪ ਦੇ ਨਲਾਇਕੀਆਂ ਕਿਤੇ ਨਹੀਂ ਜੱਗ ਜ਼ਾਹਰ ਕਰਦੀ ਹੈਗੀ ਆ, ਪੱਲਾ ਝਾੜ ਲੈਂਦੇ ਨੇ ਉਹਨਾਂ ਚੀਜ਼ਾਂ ਦੇ ਉੱਤੋਂ। ਜੀ ਪ੍ਰਧਾਨ ਸਾਹਿਬ।
ਦੇਖੋ ਭਿੰਦਰ ਜੀ, ਜਿਹੜੇ ਮਿਸਯੂਸ ਹੈ ਜਾਂ ਕਾਨੂੰਨ ਦੀ ਦੁਰਵਰਤੋਂ ਆ, ਇਹ ਸਾਨੂੰ ਪਤਾ ਆ ਵੀ ਇਹ ਹੋਈ ਹੈ, ਕੋਵਿਡ ਦੇ ਸਮੇਂ ਦੌਰਾਨ ਵੀ ਹੋਈ ਹੈ। ਤੇ ਉਹਦੇ ਵਿੱਚ ਚਾਹੇ ਆਮ ਇਹ ਲੋਕਾਂ ਦੀ ਗੱਲ ਕਰ ਲਈਏ, ਮੇਰੇ ਤੁਹਾਡੇ ਵਰਗੇ ਸਧਾਰਨ ਬੰਦਿਆਂ ਦੀ ਗੱਲ ਕਰ ਲਈਏ, ਇਹਨਾਂ ਨੇ ਵੀ ਜਿੱਥੇ ਦਾਅ ਲੱਗਾ ਲਾਇਆ। ਮੀਡੀਆ ਦੀ ਵੀ ਗੱਲ ਕਰ ਲਈਏ, ਮੀਡੀਆ ਵੀ ਪਿੱਛੇ ਨਹੀਂ ਰਿਹਾ। ਤੁਹਾਨੂੰ ਪਤਾ ਤੇ ਬਹੁਤ ਸਾਰੇ ਮੀਡੀਆ ਅਦਾਰੇ ਦਾ ਲੱਖਾਂ ਡਾਲਰ ਜਿਹੜੇ ਸਰਕਾਰ ਕੋਲ ਲੈ ਗਏ, ਭਾਵੇਂ ਉਹਨਾਂ ਨੂੰ ਕੋਈ ਸੁਣਦਾ ਸੀ, ਨਹੀਂ ਸੁਣਦਾ ਸੀ, ਅਖਬਾਰ ਉਹਨਾਂ ਦੀ ਕੋਈ ਪੜ੍ਹਦਾ ਸੀ ਜਾਂ ਨਹੀਂ ਪੜ੍ਹਦਾ ਸੀ।
ਨਹੀਂ ਸੁਣਦਾ ਸੀ।
ਤੇ ਨਾ ਤਾਂ ਮੇਰੇ ਤੁਹਾਡੇ ਵਰਗੇ ਪਿੱਛੇ ਰਹੇ, ਨਾ ਮੀਡੀਆ ਪਿੱਛੇ ਰਿਹਾ, ਨਾ ਇਹ ਪੋਲੀਟੀਸ਼ੀਅਨ ਪਿੱਛੇ ਰਹੇ ਨੇ। ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਐਪ ਜਿਹੜੀ ਕਿ 1 ਲੱਖ ਡਾਲਰ ਦੇ ਵਿੱਚ ਕਹਿੰਦੇ ਬਣ ਜਾਣੀ, ਫਿਰ ਮਿਲੀਅਨ ਤੇ ਗੱਲ ਆਈ, ਵੱਧਦੀ ਵੱਧਦੀ ਗਾਹਾਂ 60 ਮਿਲੀਅਨ ਤੱਕ ਪਹੁੰਚ ਗਈ ਤੇ ਘੱਟ ਕੋਈ ਨਹੀਂ ਆ, ਉੱਪਰ ਤੋਂ ਥੱਲੇ ਤੱਕ ਹਰੇਕ ਨੇ ਜਿੱਥੇ ਲੱਗਾ ਦਾਅ ਲਾ ਲਿਆ। ਹੁਣ CRA ਇਕੱਲਾ ਆ, ਕਿੱਥੇ ਕਿੱਥੇ ਤੱਕ ਲੋਕਾਂ ਕੋਲ ਪੈਸੇ ਕਢਾਏਗਾ, ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ। ਪਰ ਇਹਦਾ ਮਿਸਯੂਸ ਉੱਪਰ ਤੋਂ ਲੈ ਕੇ ਥੱਲੇ ਤੱਕ ਜ਼ਰੂਰ ਹੋਇਆ।
ਸੋ ਇਸ ਮਿਸਯੂਜ਼ ਦੇ ਚੱਲਦੇ ਹੋਏ ਜਿਹੜੇ ਹਾਲਾਤ ਕੈਨੇਡਾ ਦੇ ਬਣੇ ਹੋਏ ਨੇ, ਕੋਈ ਅਸੀਂ ਕਿਤੇ ਇੱਕ ਪੋਲੀਟੀਕਲ ਧਿਰ ਦੇ ਨਾਲ ਜੁੜ ਕੇ ਆਪਾਂ ਤਾਂ ਨਿਊਟਰਲ ਰਹਿੰਦੇ ਨੇ ਨਾ ਪਦਰਨਾ ਸਾਹਿਬ, ਆਪਾਂ ਨੇ ਕਦੇ ਕਮਰਸ਼ੀਅਲ ਕਿਸੇ ਪਾਰਟੀ ਤੋਂ ਲਿਆ ਨਾ ਕੁਝ ਕਰਦੇ ਆ ਆਪਾਂ, ਪਰ ਹਾਲਾਤ ਜਿਹੜੇ ਬਣੇ ਹੋਏ ਨੇ ਔਰ ਜਿੰਨਾ ਇਮੀਗ੍ਰੇਸ਼ਨ ਦੇ ਲਈ ਪਹਿਲਾਂ ਤਾਂ ਵੱਡੇ ਵੱਡੇ ਅਨਾਉਂਸਮੈਂਟਸ, ਇਮੀਗ੍ਰੇਸ਼ਨ ਨਾਲ ਸੰਬੰਧਿਤ ਲੋਕ ਟਾਹਰਾਂ ਮਾਰਦੇ ਨੇ, ਆਹ ਹੋ ਜਾਊਗਾ, ਇੱਥੇ ਆ ਜਾਓ, ਇੱਥੇ ਐਂ ਹੋ ਜਾਊਗਾ, ਪਰ ਸਰਕਾਰ ਕੁਝ ਹੋਰ ਚਾਹੁੰਦੀ ਰਹਿੰਦੀ ਆ। ਇਹਨਾਂ ਨੇ ਬਾਹਰੋਂ ਤਾਂ ਬੁਲਾ ਕੇ ਚਾਹੇ ਰਿਫਿਊਜੀ ਕੇਸਸ ਹੋਣ, ਉਹਨਾਂ ਨੂੰ ਤਾਂ ਫ੍ਰੀ ਬੈਠੇ ਨੂੰ ਸਭ ਕੁਝ ਦੇ ਦੇਣਾ। ਜਿਹੜੇ ਇਹਨਾਂ ਦੇ ਕੰਟਰੀ ਦੇ ਵਿੱਚ ਇੰਨਾ ਇੰਨਾ ਪੈਸਾ ਕੋਈ ਲੈ ਕੇ ਆਉਂਦਾ, ਹਾਂਜੀ, ਲੀਗਲੀ ਤੌਰ ਦੇ ਉੱਤੇ ਫੀਸਿਸ ਦੇ ਰੂਪ ਦੇ ਵਿੱਚ, ਹਾਂਜੀ, ਤੇ ਉਹਨਾਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਰਸਤੇ ਜਿਹੜੇ ਆ ਔਖੇ ਹੁੰਦੇ ਜਾ ਰਹੇ ਨੇ। ਕੋਈ ਉਹਨਾਂ ਨੂੰ ਰਾਹ ਦਿਖਦਾ ਨਹੀਂ ਹੈਗਾ ਬੱਚਿਆਂ ਨੂੰ ਇੱਥੇ ਨੂੰ ਆਉਣ। ਇਕੱਲਾ ਮੈਂ ਕਿਹਾ ਆਪਣੀ ਕਮਿਊਨਿਟੀ ਤੇ ਨਹੀਂ, ਹੋਰ ਕਮਿਊਨਿਟੀ 'ਚ ਵੀ ਸਾਰਾ ਕੁਝ ਹੋਣਾ, ਇੰਟਰਨੈਸ਼ਨਲੀ ਤਾਂ ਸਾਰਾ ਕੁਝ ਚੱਲਦਾ, ਪਰ ਉਸ ਦੇ ਚੱਲਦੇ ਹੀ ਹੋਏ ਜਦੋਂ ਕੰਮਾਂ ਕਾਰਾਂ ਦੀ ਘਾਟ ਪੈ ਗਈ ਔਰ ਅੱਗੇ ਪਰਮਨੈਂਟ ਹੋਣ ਦਾ ਰਾਹ ਨਹੀਂ ਦਿਖ ਰਿਹਾ ਹੈਗਾ, ਫਿਰ ਉੱਥੋਂ ਆਏ ਬੱਚੇ ਜਦੋਂ ਅੰਦਰ ਹੀ ਗੁਬਾਰ ਜਿਹਾ ਬਣਾ ਲੈਂਦੇ ਨੇ, ਕਿਸੇ ਨਾਲ ਸਲਾਹ ਮਸ਼ਵਰਾ ਨਹੀਂ ਕਰਦੇ ਹੈਗੇ, ਔਖ ਸੌਖ ਲੰਘ ਜਾਂਦੀ ਹੁੰਦੀ ਆ, ਪਰ ਉਹ ਇੱਕੋ ਇੱਕ ਰਸਤਾ ਚੁਣ ਲੈਂਦੇ ਨੇ ਖੁਦਕੁਸ਼ੀ ਦਾ। ਸੋ ਹਰ ਰੋਜ਼ ਕੋਈ ਨਾ ਕੋਈ ਖਬਰਾਂ ਸਾਹਮਣੇ ਆਉਂਦੀਆਂ ਨੇ। ਸੋ ਇਦਾਂ ਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ ਜੀ ਪ੍ਰਧਾਨ ਸਾਹਿਬ।
ਭੁਪਿੰਦਰ ਜੀ, ਜੋ ਖੁਦਕੁਸ਼ੀ ਦੀਆਂ ਗੱਲਾਂ ਨੇ, ਸੋ ਇਹ ਬੇਹੱਦ ਉਸ ਨੂੰ ਆਪਾਂ ਇੱਕ ਮੰਦਭਾਗਾ ਵਤੀਰਾ ਹੀ ਕਹਿ ਸਕਦੇ ਹਾਂ। ਖੁਦਕੁਸ਼ੀ ਕਿਸੇ ਵੀ ਸਮੱਸਿਆ ਦਾ ਕਦੀ ਵੀ ਹੱਲ ਨਹੀਂ ਹੁੰਦਾ। ਜੇ ਖਾਸ ਤੌਰ ਤੇ ਅਸੀਂ ਆਪਣੇ ਭਾਈਚਾਰੇ ਦੀ ਗੱਲਬਾਤ ਕਰੀਏ, ਸੋ ਪੰਜਾਬੀ ਭਾਈਚਾਰਾ ਚੜ੍ਹਦੀ ਕਲਾ 'ਚ ਰਹਿਣ ਵਾਲਾ ਭਾਈਚਾਰਾ ਮੰਨਿਆ ਗਿਆ ਆ। ਸੋ ਇਹ ਖੁਦਕੁਸ਼ੀਆਂ ਵਾਲਾ ਰੁਝਾਨ ਚਾਹੇ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਕਿਸਾਨਾਂ ਨੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਖੁਦਕੁਸ਼ੀਆਂ ਕੀਤੀਆਂ। ਸੋ ਉਹਨਾਂ ਦੇ ਬੱਚੇ ਜਿਹੜੇ ਸੀ, ਉਹ ਕਿਸਾਨਾਂ ਨੇ ਔਖੇ ਸੌਖੇ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਕੱਢ ਦਿੱਤੇ ਵੀ ਅਸੀਂ ਤਾਂ ਚਲੋ ਖੁਦਕੁਸ਼ੀਆਂ ਕਰਦੇ ਹੀ ਹਾਂ, ਸਾਡੇ ਬੱਚੇ ਬਾਹਰ ਜਾ ਕੇ ਆਪਣੇ ਪੈਰਾਂ ਤੇ ਖੜੇ ਹੋ ਜਾਣ ਤੇ ਉਹ ਗਾਹਾਂ ਜਾ ਕੇ ਖੁਦਕੁਸ਼ੀਆਂ ਨਾ ਕਰਨ, ਸਾਡੇ ਵਾਲੇ ਰਾਹ ਤੇ ਨਾ ਤੁਰਨ, ਤੇ ਜ਼ਮੀਨਾਂ ਵੇਚ ਕੇ, ਕਰਜ਼ੇ ਚੱਕ ਕੇ, ਹਰ ਢੰਗ ਤਰੀਕੇ ਵਰਤ ਕੇ, ਚਾਹੇ ਉਹਨਾਂ ਢੰਗ ਤਰੀਕਿਆਂ ਨੂੰ ਕੋਈ ਸਹੀ ਕਹਿ ਦੇ ਚਾਹੇ ਗਲਤ ਕਹਿ ਦੇ, ਇੱਥੇ ਆਉਣ ਦੀਆਂ ਕੋਸ਼ਿਸ਼ਾਂ ਹੋਈਆਂ ਨੇ। ਤਾਂ ਉਹਨਾਂ ਦੇ ਬੱਚੇ ਹੁਣ ਤੁਸੀਂ ਦੇਖ ਲਓ ਤੇ ਜਦੋਂ ਇੱਥੋਂ ਫਿਰ ਡੈਪੂਟੇਸ਼ਨ ਦੀਆਂ ਵੀ ਗੱਲਾਂ ਚੱਲਦੀਆਂ ਨੇ ਤਾਂ ਇੱਥੋਂ ਜਾਣਾ ਵੀ ਵਾਪਸ ਨਹੀਂ ਚਾਹੁੰਦੇ। ਤਾਂ ਉਹਨਾਂ ਨੂੰ ਪਤਾ ਆ ਤੇ ਉੱਥੇ ਉਹਨਾਂ ਦੇ ਪਿੱਛੇ ਹਾਲਾਤ ਕਿਹੋ ਜਿਹੇ ਨੇ, ਉਹਨਾਂ ਦੇ ਮਾਂ ਪਿਓ ਦੇ ਹਾਲਾਤ ਕਿਹੋ ਜਿਹੇ ਨੇ। ਸੋ ਬੜਾ ਦੁੱਖ ਹੁੰਦਾ ਆ ਵੀ ਜਦੋਂ ਉਹਨਾਂ ਬੱਚਿਆਂ ਨੂੰ ਜ਼ਮੀਨਾਂ ਵੇਚ ਕੇ, ਕਰਜ਼ੇ ਚੁੱਕ ਕੇ ਇਹਨਾਂ ਮੁਲਕਾਂ 'ਚ ਭੇਜਿਆ ਜਾਂਦਾ ਵੀ ਘੱਟੋ ਘੱਟ ਇਹ ਖੁਦਕੁਸ਼ੀਆਂ ਨਸ਼ਿਆਂ ਤੋਂ ਬਚੇ ਰਹਿਣ, ਪਰ ਇੱਥੇ ਆ ਕੇ ਵੀ ਜਦੋਂ ਬੱਚੇ ਉਹਨਾਂ ਖੁਦਕੁਸ਼ੀਆਂ ਦਾ ਰਾਹ ਹੀ ਅਪਣਾਉਣ ਲੱਗ ਜਾਣ, ਉੱਥੇ ਉਸ ਪਾਸੇ ਨੂੰ ਤੁਰ ਪੈਣ, ਤਾਂ ਦੁੱਖ ਜ਼ਰੂਰ ਹੁੰਦਾ। ਜਿਹੜੀ ਹਾਲ ਦੇ ਸਮੇਂ ਹੁਣ ਇੱਕ ਰੀਸੈਂਟ ਘਟਨਾ ਵਾਪਰੀ ਹੈ, ਇਹ ਬਰੈਂਪਟਨ ਦਾ ਨੌਜਵਾਨ ਸੀਗਾ ਜੋ 10 ਕੁ ਮਹੀਨੇ ਪਹਿਲਾਂ ਹੀ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇਹ ਪਿੰਡ ਜਿਹੜਾ ਆ ਅੱਬੂਵਾਲ ਤੋਂ ਆਇਆ ਸੀਗਾ, ਪੜ੍ਹਾਈ ਵਾਸਤੇ ਆਇਆ ਸੀ। ਉਮਰ ਸੀ ਇਸ ਦੀ 22 ਸਾਲ, ਨਾਮ ਚਰਨਜੀਤ ਸਿੰਘ ਹੈ। ਸੋ ਪਿਛਲੇ ਇੱਕ ਹਫ਼ਤੇ ਤੋਂ ਇਹ ਲਾਪਤਾ ਸੀਗਾ, ਇਸ ਦੀ ਭਾਲ ਕੀਤੀ ਜਾ ਰਹੀ ਸੀਗੀ, ਪਰਿਵਾਰ ਵੀ ਕਾਫੀ ਚਿੰਤਤ ਸੀਗਾ। ਸੋ ਹੁਣ ਪਤਾ ਲੱਗਾ ਆ ਕਿ ਇਸ ਨੌਜਵਾਨ ਦੀ ਲਾਸ਼ ਜਿਹੜੀ ਆ ਉਹ ਨਿਆਗਰਾ ਦਰਿਆ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਸੋ ਇਸ ਨੌਜਵਾਨ ਨੇ ਨਿਆਗਰਾ ਫਾਲ ਵਿਖੇ ਛਾਲ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ ਤੇ ਇਸ ਦਾ ਜਿਹੜਾ ਪਰਿਵਾਰ ਹੈ ਪਿੱਛੇ, ਕਿਉਂਕਿ ਪਰਿਵਾਰ ਕਾਫੀ ਮਾਤੜ ਪਰਿਵਾਰ ਹੈ, ਗਰੀਬ ਪਰਿਵਾਰ ਹੈ ਇਹ ਇੱਕ ਭਰਾ ਇਸ ਦਾ ਹੋਰ ਹੈ, ਇੱਕ ਭੈਣ ਹੈ ਛੋਟੀ ਉੱਥੇ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਪਿੱਛੇ ਹੁਣ ਇਹ ਖਬਰ ਸੁਣ ਕੇ। ਸੋ ਇੱਥੇ ਵੀ ਜਦੋਂ ਪਤਾ ਲੱਗਦਾ ਵੀ 22 ਸਾਲਾਂ ਦਾ ਨੌਜਵਾਨ ਹੈ, ਜਿਵੇਂ ਦੱਸਿਆ ਵੀ ਉੱਥੋਂ ਕਿਹੜੇ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਕੱਢ ਕੇ ਇੱਥੇ ਲਿਆਂਦਾ ਜਾਂਦਾ ਸੋ ਇੱਥੇ ਆ ਕੇ ਵੀ, ਇਸ ਮੁਲਕ ਤੱਕ ਕੇ ਵੀ ਕੋਈ ਇਸ ਕਰਕੇ ਆਤਮ ਹੱਤਿਆ ਕਰੇ ਕਿ ਉਹਦੇ ਹਾਲਾਤ ਬਹੁਤੇ ਚੰਗੇ ਨਹੀਂ ਆ ਜਾਂ ਉਹਦੀ ਡਿਪਰੈਸ਼ਨ ਜਾਂ ਹੋਰ ਜਿਹੜੇ ਵੱਖ-ਵੱਖ ਢੰਗ ਤਰੀਕਿਆਂ ਕਰਕੇ ਉਹ ਜ਼ਿੰਦਗੀ ਤੋਂ ਨਿਰਾਸ਼ ਹੋ ਗਿਆ। ਸੋ ਇਹ ਨਿਰਾਸ਼ਾ ਵਾਲੀ ਜਿਹੜੀ ਖਬਰ ਹੈ ਇੱਥੋਂ ਬਰੈਂਪਟਨ ਤੋਂ ਵੀ ਆਈ ਹੈ, ਤਾਂ ਇੱਕ ਇਹ ਬ੍ਰਿਟਿਸ਼ ਕੋਲੰਬੀਆ ਤੋਂ ਵੀ ਇੱਕ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਪਹਿਲਾਂ ਵੀ ਕੁਝ ਦਿਨ ਪਹਿਲਾਂ ਉੱਥੇ ਇੱਕ ਲੜਕੀ ਸੀਗੀ, ਉਸਨੇ ਉੱਥੇ ਇਹ ਦਰਿਆ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ, ਪਰ ਉਹ ਚਲੋ ਉਹ ਪੰਜਾਬ ਤੋਂ ਨਹੀਂ ਆਏ ਸੀ, ਇੱਥੇ ਦੀ ਹੀ ਜੰਪਲ ਸੀਗੀ। ਤੇ ਇਹ ਜਿਹੜੀ ਹੁਣ ਇੱਕ ਨੌਜਵਾਨ ਹੋਰ ਹੈ ਜਿਹੜਾ ਕਿ ਨਾਂ ਰਣਜੋਤ ਸਿੰਘ ਹੈ, ਉਮਰ 21 ਸਾਲ ਹੈ, ਐਬਸਫੋਰਡ ਤੋਂ ਇਹ ਲਾਪਤਾ ਆ, ਇਹਨੂੰ ਵੀ ਘੱਟੋ 5-6 ਦਿਨ ਹੋ ਗਏ ਆ। ਸੋ ਉਮੀਦ ਕਰਦੇ ਆ ਕਿ ਇਹ ਨੌਜਵਾਨ ਸਹੀ ਸਲਾਮਤ ਮਿਲ ਜਾਏ, ਉਸ ਵੱਲੋਂ ਇਹੋ ਜਿਹਾ ਕੋਈ ਸਟੈਪ ਨਾ ਚੁੱਕਿਆ ਗਿਆ ਹੋਵੇ। ਪਰ ਦੁੱਖ ਜ਼ਰੂਰ ਹੈ ਭੁਪਿੰਦਰ ਜੀ, ਅਗਰ ਇੱਥੇ ਵੀ ਉਹੀ ਹਾਲਾਤ ਹੋਣ ਜਿਨ੍ਹਾਂ ਹਾਲਾਤਾਂ ਨੂੰ ਛੱਡ ਕੇ ਅਸੀਂ ਪੰਜਾਬ ਤੋਂ ਆਏ ਸੀ।
ਸੋ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਨਾਲ ਸਪਾਂਸਰ ਵੀ ਸਾਡੇ ਜੁੜਦੇ ਹੁੰਦੇ ਆ ਤੇ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਆਪਾਂ ਜਿਹੜੀ ਹੈ ਜੀ ਸਾਂਝ ਪਾਵਾਂਗੇ। ਜਾਂਦੇ ਜਾਂਦੇ ਆਪਣਾ ਜ਼ਰੂਰ ਹੋਕਾ ਦੇ ਦਿਓ ਤਾਂ ਜੋ ਆਉਣ ਵਾਲੇ ਵੀਕਐਂਡ ਦੇ ਉੱਤੇ, ਲੌਂਗ ਵੀਕਐਂਡ ਤੇ ਸਰੋਤੇ ਤੁਹਾਡੇ ਨਾਲ ਟਰੱਕ ਟ੍ਰੇਲਰਾਂ ਦਾ ਕੋਈ ਵੀ ਲੋਨ ਹੋਵੇ ਇਕਵਿਪਮੈਂਟ ਦਾ, ਤੁਹਾਡੇ ਨਾਲ ਜੁੜ ਜਾਣ ਜੀ।
ਹਾਂ ਬਿਲਕੁਲ ਪਿੰਦਰ ਜੀ, ਜਿਵੇਂ ਅਸੀਂ ਹਰ ਰੋਜ਼ ਹੋਕਾ ਦਿੰਦੇ ਹਾਂ, ਸੋ ਟਰੱਕ ਟ੍ਰੇਲਰ ਬਾਬਤ ਕੋਈ ਵੀ ਮਸ਼ੀਨਰੀ ਤੁਸੀਂ ਟਰੱਕਿੰਗ ਇੰਡਸਟਰੀ ਨਾਲ ਸੰਬੰਧਿਤ ਖਰੀਦਣੀ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਘੱਟ ਡਾਊਨ ਪੇਮੈਂਟ ਦੇ ਕੇ ਜਾਂ ਵਾਜਬ ਜਿਹੜੇ ਵਿਆਜ ਦਰਾਂ ਨੇ ਤੇ ਉਹਦੇ ਵਿੱਚ ਤੁਸੀਂ ਖਰੀਦ ਸਕੋ, ਤੇ ਕੋਸ਼ਿਸ਼ ਇਹ ਵੀ ਹੋਵੇ ਕਿ ਘੱਟ ਕਿਸ਼ਤ ਬਣੇ, ਤੁਹਾਡੀ ਜਿਹੜੀ ਟਰਮ ਆ ਉਹ ਵੱਧ ਤੋਂ ਵੱਧ ਲੰਬੀ ਕੀਤੀ ਜਾ ਸਕੇ, ਕਿਉਂਕਿ ਕਈ ਵਾਰ ਟਰਮ ਲੈਂਡਰ ਵੱਲੋਂ ਛੋਟੀ ਬਣਾ ਕੇ ਦਿੱਤੀ ਜਾਂਦੀ ਹੈ, ਸੋ ਉਹ ਥੋੜੀ ਲੰਬੀ ਹੋ ਜਾਏ ਤਾਂ ਤੁਹਾਡੀ ਡਾਊਨ ਪੇਮੈਂਟ ਜਿਹੜੀ ਆ ਘੱਟ ਜਾਏ, ਸੋ ਕਿਸ਼ਤ ਕਈ ਵਾਰ ਛੋਟੀ ਬਣ ਜਾਂਦੀ ਹੈ, ਸੋ ਉਹਦੇ ਨਾਲ ਸਹੂਲਤ ਵੀ ਹੋ ਜਾਂਦੀ ਹੈ। ਸੋ ਕਿਸੇ ਵੀ ਢੰਗ ਦਾ ਤੁਸੀਂ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ, ਕੋਈ ਡੀਲ ਤੁਸੀਂ ਬਣਾਉਣੀ ਚਾਹੁੰਦੇ ਹੋ ਵਧੀਆ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ 416 848 9698, 416 848 9698।
ਬਹੁਤ ਬਹੁਤ ਧੰਨਵਾਦ।